ਕਿਸਾਨੀ ਅੰਦੋਲਨ ਦਾ ਅੱਜ 9ਵਾਂ ਦਿਨ ਹੈ ਤੇ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਸੜਕਾਂ ਜਾਮ ਕਰਨਗੇ ਤੇ ਹਾਈਵੇ ਜਿਹੜਾ ਉਸ ਤੇ ਪ੍ਰਦਰਸ਼ਨ ਕਰਨਗੇ, ਹਾਈਵੇ ਜਾਮ ਕਰਨਗੇ। ਤਾਂ ਅੱਜ ਸੜਕਾਂ ਤੇ ਜਿਹੜਾ ਉਹ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ। ਚੜੂਨੀ ਜਥੇਬੰਦੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਹੋਰ ਜਾਣਕਾਰੀ ਜਿਹੜੀ ਆ ਲੈ ਲੈਂਦੇ ਆ, ਮੇਰੇ ਨਾਲ ਮੇਰੇ ਸਹਿਯੋਗੀ ਨੇ ਵਨੀਤ ਜੀ। ਵਨੀਤ, ਅੱਜ ਚੜੂਨੀ ਜਥੇਬੰਦੀ ਦੇ ਵੱਲੋਂ ਸੜਕਾਂ ਜਿਹੜੀਆਂ ਉਹ ਜਾਮ ਕੀਤੀਆਂ ਜਾਣਗੀਆਂ।
ਬਿਲਕੁਲ, ਦੇਖੋ, ਚੜੂਨੀ ਜਥੇਬੰਦੀ ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਕੱਲ ਖਨੌਰੀ ਬਾਰਡਰ ਤੇ ਜਿਹੜੀ ਘਟਨਾ ਹੋਈ ਹੈ, ਜਿਸ ਦੇ ਵਿੱਚ ਕਿਸਾਨਾਂ ਦੇ ਉੱਪਰ ਪੰਜਾਬ ਦੇ ਵਿੱਚ ਆ ਕੇ ਪੁਲਿਸ ਦੀ ਤਰਫੋਂ ਤਸ਼ੱਦਦ ਢਾਈ ਗਈ ਹੈ, ਇਸ ਦੇ ਨਾਲ ਹੀ ਇੱਕ 23 ਸਾਲਾ ਨੌਜਵਾਨ ਦੀ ਜਿਹੜੀ ਮੌਤ ਵੀ ਹੋ ਗਈ ਹੈ, ਤੇ ਉਸ ਘਟਨਾ ਨੂੰ ਵੇਖਦੇ ਹੋਏ ਚੜੂਨੀ ਜਥੇਬੰਦੀ ਦੀ ਤਰਫੋਂ ਤੁਰੰਤ ਫੈਸਲਾ ਲਿੱਤਾ ਗਿਆ ਕਿ ਅੱਜ 12 ਵਜੇ ਤੋਂ 2 ਵਜੇ ਤੱਕ ਉਹ ਰੋਡ ਜਾਮ ਕਰਨਗੇ। ਸੰਕੇਤਿਕ ਤੌਰ ਤੇ ਉਹਨਾਂ ਦਾ ਰੋਡ ਜਾਮ ਦਾ ਕਾਰਜਕ੍ਰਮ ਰਹੇਗਾ, ਕਿਉਂਕਿ ਚੜੂਨੀ ਜਥੇਬੰਦੀ ਜਿਹੜੀ ਹੈ ਹਰਿਆਣਾ ਦੇ ਵਿੱਚ ਜ਼ਿਆਦਾ ਐਕਟਿਵ ਨਜ਼ਰ ਆਉਂਦੀ ਹੈ ਤੇ ਹਰਿਆਣਾ ਦੀਆਂ ਵੱਖ-ਵੱਖ ਸੜਕਾਂ ਦੇ ਉੱਪਰ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੜੂਨੀ ਜਥੇਬੰਦੀ ਦੇ ਜਿਹੜੇ ਵਰਕਰ ਨੇ, ਜਿਹੜੇ ਕਿਸਾਨ ਨੇ, ਉਹ ਅੱਜ ਸੜਕਾਂ ਤੇ ਬਹਿ ਕੇ ਸਰਕਾਰ ਦੇ ਖਿਲਾਫ ਰੋਸ ਵਿਅਕਤ ਕਰਦੇ ਹੋਏ ਨਜ਼ਰ ਆਉਣਗੇ। 2 ਘੰਟੇ ਦਾ ਉਹਨਾਂ ਦਾ ਸੰਕੇਤਿਕ ਧਰਨਾ ਪ੍ਰਦਰਸ਼ਨ ਰਹੇਗਾ। ਉਸ ਤੋਂ ਬਾਅਦ ਕੱਲ ਚੜੂਨੀ ਜਥੇਬੰਦੀ ਜਿਹੜੀ ਆਪਣੀ ਅਗਲੀ ਰਣਨੀਤੀ ਬਣਾਉਂਦੀ ਨਜ਼ਰ ਆਏਗੀ ਕਿ ਕਿਆ ਜਿਹੜੇ ਇਸ ਵਕਤ ਹਰਿਆਣਾ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ, ਉਹਨਾਂ ਨਾਲ ਚੜੂਨੀ ਜਥੇਬੰਦੀ ਦੇ ਵਰਕਰ ਜਾਂ ਫਿਰ ਉਹਨਾਂ ਦੇ ਜਿਹੜੇ ਆਗੂ ਨੇ ਉਹ ਇਕੱਠੇ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਇੱਕ ਪਾਸੇ ਚੜੂਨੀ ਜਥੇਬੰਦੀ ਜਿਹੜੀ ਹੈ ਉਹ ਅੱਜ ਜਿਹੜੀ ਹਰਿਆਣਾ ਬਾਰਡਰਾਂ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਜਿਹੜੀ ਘਟਨਾ ਹੋਈ ਹੈ ਉਸ ਨੂੰ ਲੈ ਕੇ ਵਿਰੋਧ ਕਰ ਰਹੀ ਹੈ। ਦੂਜੇ ਪਾਸੇ ਐਸਕੇਐਮ ਦੇ ਤਰਫੋਂ ਵੀ ਅੱਜ ਮੀਟਿੰਗ ਬੁਲਾ ਲਿੱਤੀ ਗਈ ਹੈ। ਐਸਕੇਐਮ ਦੀ ਅੱਜ ਚੰਡੀਗੜ੍ਹ ਦੇ ਵਿੱਚ 11:30 ਵਜੇ ਮੀਟਿੰਗ ਸ਼ੁਰੂ ਹੋਣੀ ਹੈ। ਐਸਕੇਐਮ ਵੀ ਆਪਣੀ ਅਗਲੀ ਰਣਨੀਤੀ ਬਣਾਉਂਦੀ ਹੋਈ ਨਜ਼ਰ ਆਏਗੀ ਤੇ ਕਿਤੇ ਨਾ ਕਿਤੇ ਜਿਸ ਢੰਗ ਦੇ ਨਾਲ ਲਗਾਤਾਰ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਈ ਜਾ ਰਹੀ ਹੈ, ਜਿਸ ਢੰਗ ਦੇ ਨਾਲ ਲਗਾਤਾਰ ਕਿਸਾਨ ਸ਼ਹੀਦ ਹੁੰਦੇ ਨਜ਼ਰ ਆ ਰਹੇ ਨੇ, ਉਸ ਨੂੰ ਵੇਖਦੇ ਹੋਏ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਵੀ ਬਾਰਡਰਾਂ ਵੱਲ ਨੂੰ ਰੁਖ ਕਰਦੀਆਂ ਨਜ਼ਰ ਆ ਰਹੀਆਂ ਨੇ। ਬਾਰਡਰਾਂ ਦੇ ਉੱਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਆਪਣਾ ਸਮਰਥਨ ਦਿੰਦੀਆਂ ਨਜ਼ਰ ਆ ਰਹੀਆਂ ਨੇ, ਤਾਂ ਕਿ ਅੰਦੋਲਨ ਜਿਹੜਾ ਹੋਰ ਮਜ਼ਬੂਤ ਹੁੰਦਾ ਨਜ਼ਰ ਆਏ ਔਰ ਜਿਹੜੇ ਕਿਸਾਨ ਨੇ ਉਹਨਾਂ ਦੇ ਹੌਸਲੇ ਜਿਹੜੇ ਨੇ ਵੱਧਦੇ ਹੋਏ ਨਜ਼ਰ ਆਉਣ ਕਿ ਹੋਰ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਆ ਕੇ ਖੜੀਆਂ ਹੋ ਚੁੱਕੀਆਂ ਨੇ। ਕਿਉਂਕਿ ਲਗਾਤਾਰ ਅਗਰ ਅਸੀਂ 13 ਤਰੀਕ ਦੀ ਗੱਲ ਕਰੀਏ, 13 ਤਰੀਕ ਤੋਂ ਲੈ ਕੇ ਹੁਣ ਤੱਕ ਜਿਸ ਢੰਗ ਦੇ ਨਾਲ ਬਾਰਡਰਾਂ ਦੇ ਉੱਪਰ ਕਿਸਾਨ ਤੇ ਡਟੇ ਹੋਏ ਨੇ, ਲੇਕਿਨ ਉਹਨਾਂ ਦੇ ਉੱਪਰ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟਣ ਦਾ ਸਿਲਸਿਲਾ ਵੀ ਜਾਰੀ ਹੈ। ਔਰ ਕੱਲ ਤੇ ਖਨੌਰੀ ਬਾਰਡਰ ਦੇ ਉੱਪਰ ਜੋ ਕੁਝ ਹੋਇਆ, ਜਿਸ ਢੰਗ ਦੇ ਨਾਲ ਕਿਸਾਨ ਦੱਸਦੇ ਨਜ਼ਰ ਆ ਰਹੇ ਨੇ ਕਿ ਹਰਿਆਣਾ ਦੀ ਹੱਦ ਪਾਰ ਕਰਕੇ ਜਵਾਨ ਜਿਹੜੇ ਨੇ ਪੰਜਾਬ ਦੀ ਹੱਦ ਦੇ ਵਿੱਚ ਆਉਂਦੇ ਨੇ, ਭੰਨ ਤੋੜ ਕੀਤੀ ਜਾਂਦੀ ਹੈ, ਕਿਸਾਨਾਂ ਨੂੰ ਕੁੱਟਿਆ ਜਾਂਦਾ ਹੈ, ਸਿੱਧੀਆਂ ਗੋਲੀਆਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਉੱਪਰ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ 21 ਸਾਲ ਦੇ ਕਿਸਾਨ ਦੀ ਮੌਤ ਵੀ ਹੋ ਜਾਂਦੀ ਹੈ। ਤਿੰਨ ਭੈਣਾਂ ਦਾ ਇਕੱਲਾ ਭਰਾ ਜਿਹੜਾ ਉਹ ਕੱਲ ਸ਼ਹੀਦ ਹੋ ਜਾਂਦਾ ਹੈ। ਗਮਗੀਨ ਮਾਹੌਲ ਵੀ ਉੱਥੇ ਵੇਖਣ ਨੂੰ ਮਿਲਿਆ, ਲੇਕਿਨ ਪੁਲਿਸ ਦੀ ਇਸ ਕਾਰਜ ਪ੍ਰਣਾਲੀ ਤੋਂ ਸਿੱਧੇ ਤੌਰ ਤੇ ਜਿਹੜੇ ਕਿਸਾਨ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਦੇ ਵਿੱਚ ਆਕਰੋਸ਼ ਵੀ ਵੇਖਣ ਨੂੰ ਮਿਲਿਆ। ਹਾਲਾਂਕਿ ਅੱਜ ਜ਼ਰੂਰ ਬਾਰਡਰਾਂ ਦੇ ਉੱਪਰ ਸੀਜ਼ ਫਾਇਰ ਹੈ। ਕਿਸਾਨਾਂ ਦੀ ਤਰਫੋਂ ਕਿਹਾ ਗਿਆ ਹੈ ਕਿ ਅਗਲੇ 2 ਦਿਨ, ਯਾਨੀ ਅੱਜ ਦਾ ਦਿਨ ਔਰ ਕੱਲ ਸ਼ਾਮ ਤੱਕ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੋਂ ਅੱਗੇ ਦਿੱਲੀ ਵੱਲ ਨੂੰ ਨਹੀਂ ਕੂਚ ਕਰਨਗੇ, ਕਿਉਂਕਿ ਅੱਜ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਉਸ ਦੇ ਸੰਸਕਾਰ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਸ਼ਾਮਲ ਹੋਣਗੇ। ਹਸਪਤਾਲ ਦੇ ਵਿੱਚ ਪਹਿਲਾਂ ਜਿਸ ਢੰਗ ਦੇ ਨਾਲ ਉਸਦਾ ਪੋਸਟਮਾਰਟਮ ਕਰਾਇਆ ਜਾਊਗਾ, ਉਸ ਤੋਂ ਬਾਅਦ ਪਰਿਵਾਰ ਨੂੰ ਬੋਡੀ ਹੈਂਡਓਵਰ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਉਸਦਾ ਸੰਸਕਾਰ ਹੋਏਗਾ, ਤੇ ਉਸਦੇ ਸੰਸਕਾਰ ਦੇ ਵਿੱਚ ਕਿਸਾਨ ਆਗੂ ਵੀ ਸ਼ਾਮਲ ਹੋਣਗੇ। ਉਸ ਤੋਂ ਬਾਅਦ ਕਿਸਾਨ ਆਗੂ ਜਿਹੜੇ ਨੇ ਮੌਜੂਦਾ ਸਥਿਤੀਆਂ ਨੂੰ ਵੇਖਦੇ ਹੋਏ ਅਗਲੀ ਰਣਨੀਤੀ ਬਣਾਉਂਦੇ ਨਜ਼ਰ ਆਉਣਗੇ ਕਿ ਕਿਸ ਢੰਗ ਦੇ ਨਾਲ ਇਸ ਅੰਦੋਲਨ ਨੂੰ ਅੱਗੇ ਚਲਾਉਣਾ ਹੈ, ਕਿਉਂਕਿ ਹੁਣ ਜਿਸ ਢੰਗ ਦੇ ਨਾਲ ਬਰੂਟਲ ਅਟੈਕ ਹੋਇਆ, ਸਿੱਧੇ ਤੌਰ ਤੇ ਗੋਲੀਆਂ ਵਰਸਾਈਆਂ ਗਈਆਂ ਨੇ, ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਰਹਿਣ ਵਾਲੀ ਹੈ, ਕਿਉਂਕਿ ਇੱਕ ਪਾਸੇ ਤੇ ਸਰਕਾਰਾਂ ਬੈਠਕਾਂ ਰਾਹੀਂ ਮਸਲੇ ਦਾ ਹੱਲ ਕਢਾਉਣ ਦੀ ਗੱਲ ਕਰਦੀਆਂ ਨੇ, ਦੂਜੇ ਪਾਸੇ ਆ ਬਰੂਟਲ ਅਟੈਕ ਜਿਹੜਾ ਹੋਇਆ ਇਸ ਨੇ ਸਿੱਧੇ ਤੌਰ ਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕਰ ਦਿੱਤੇ ਨੇ। ਤੇ ਇਨ੍ਹੀਂ ਸਵਾਲਾਂ ਨੂੰ ਵੇਖਦੇ ਹੋਏ, ਇਸੀ ਸਥਿਤੀ ਨੂੰ ਵੇਖਦੇ ਹੋਏ ਹੁਣ ਕਿਸਾਨਾਂ ਦੀ ਅਗਲੀ ਰਣਨੀਤੀ ਦਾ ਇੰਤਜ਼ਾਰ ਜ਼ਰੂਰ ਰਹੇਗਾ ਕਿ ਅਗਲੀ ਰਣਨੀਤੀ ਕੀ ਰਹਿੰਦੀ ਹੈ, ਕਿਉਂਕਿ ਹੁਣ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਇਨ ਹਾਲਾਤਾਂ ਨੂੰ ਵੇਖਦੇ ਹੋਏ, ਜਿਹੜੇ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਈ ਜਾ ਰਹੀ ਹੈ ਉਹਨਾਂ ਨੂੰ ਵੇਖਦੇ ਹੋਏ ਆਪਣੀ ਰਣਨੀਤੀਆਂ ਬਦਲਦੀਆਂ ਨਜ਼ਰ ਆ ਰਹੀਆਂ ਨੇ। ਚੜੂਨੀ ਜਥੇਬੰਦੀ ਦੀ ਗੱਲ ਕਰੀਏ, ਕੱਲ ਉਹਨਾਂ ਨੇ ਜਿਹੜੀ ਆਪਣੀ ਐਮਰਜੈਂਸੀ ਮੀਟਿੰਗ ਕੀਤੀ ਸੀ ਆਪਣੀ ਜਥੇਬੰਦੀ ਦੀ, ਤੇ ਉਸ ਦੇ ਵਿੱਚ ਪਹਿਲਾ ਫੈਸਲਾ ਲਿੱਤਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਥਾਂ ਥਾਂ ਦੇ ਉੱਪਰ ਉਹ ਪੁਤਲੇ ਫੂਕਣਗੇ। ਲੇਕਿਨ ਜਦੋਂ ਖਨੌਰੀ ਤੋਂ ਖਬਰ ਆਉਂਦੀ ਹੈ ਕਿ ਕਿਸਾਨ ਦੀ ਮੌਤ ਹੋ ਜਾਂਦੀ ਹੈ, ਤੇ ਫਿਰ ਉਸ ਤੋਂ ਬਾਅਦ ਉਹ ਆਪਣੀ ਰਣਨੀਤੀ ਦੇ ਵਿੱਚ ਬਦਲਾਵ ਕਰਦੇ ਨੇ ਤੇ ਅੱਜ 2 ਘੰਟੇ ਲਈ ਉਹਨਾਂ ਨੇ ਰੋਡ ਜਾਮ ਕਰਨ ਦਾ ਜਿਹੜਾ ਇੱਕ ਅੰਦੋਲਨ ਹੈ ਉਹ ਉਲੀਕ ਲਿੱਤਾ ਹੈ। ਅੱਜ 2 ਘੰਟੇ ਉਹਨਾਂ ਦਾ ਧਰਨਾ ਪ੍ਰਦਰਸ਼ਨ ਰਹੂਗਾ ਸਰਕਾਰ ਦੇ ਖਿਲਾਫ, ਸਰਕਾਰ ਦੀ ਨੀਤੀਆਂ ਦੇ ਖਿਲਾਫ ਔਰ ਆਪਣੇ ਕਿਸਾਨ ਭਾਈ ਨੂੰ ਜਿਸ ਦੀ ਕੱਲ ਮੌਤ ਹੋਈ ਹੈ ਉਸ ਨੂੰ ਸ਼ਰਧਾਂਜਲੀ ਵੀ ਉਹ ਦਿੰਦੇ ਹੋਏ ਨਜ਼ਰ ਆਉਣਗੇ। ਲੇਕਿਨ ਓਵਰਆਲ ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਰਹਿੰਦੀ ਹੈ ਔਰ ਕਦੋਂ ਕਿਸਾਨਾਂ ਦੀਆਂ ਜਿਹੜੀਆਂ ਪੰਜਾਬ ਦੀਆਂ 32 ਜਥੇਬੰਦੀਆਂ ਨੇ ਉਹ ਇਕੱਠੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਹੁਣ ਜਿਸ ਢੰਗ ਦੇ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ ਹੈ ਤੇ ਹੁਣ ਸਾਰਿਆਂ ਨੂੰ ਕਿਤੇ ਨਾ ਕਿਤੇ ਇਕੱਠਾ ਹੋਣ ਦੀ ਜ਼ਰੂਰ ਲੋੜ ਹੈ। ਹਾਲਾਂਕਿ ਅੱਜ ਐਸਕੇਐਮ ਦੀ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਹੁੰਦਾ ਔਰ ਉਸ ਤੋਂ ਬਾਅਦ ਬਾਰਡਰ ਦੀ ਤਸਵੀਰ ਕੀ ਬਦਲਦੀ ਨਜ਼ਰ ਆਉਂਦੀ ਹੈ, ਹੁਣ ਵੇਖਣ ਵਾਲੀ ਗੱਲ ਰਹੂਗੀ। ਜੀ।
ਜੀ ਬਿਲਕੁਲ ਵਨੀਤ, ਕੱਲ ਦੀ ਸਿਚੁਏਸ਼ਨ ਤੋਂ ਬਾਅਦ ਹੁਣ ਇਹੀ ਦੇਖਣਾ ਹੋਵੇਗਾ ਕਿ ਕਿਸਾਨ ਜਿਹੜੇ ਅਗਲੀ ਰਣਨੀਤੀ ਕੀ ਬਣਾਉਂਦੇ ਨੇ। ਵਧੀਆ ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਵਨੀਤ ਮੇਰੇ ਸਹਿਯੋਗੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਕੱਲ ਦੀ ਸਿਚੁਏਸ਼ਨ ਤੋਂ ਬਾਅਦ ਹਾਈਵੇ ਜਿਹੜਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ, ਸੜਕਾਂ ਜਾਮ ਕੀਤੀਆਂ ਜਾਣਗੀਆਂ 2 ਘੰਟੇ ਲਈ, 12 ਤੋਂ ਲੈ ਕੇ 2 ਵਜੇ ਤੱਕ ਜਿਹੜਾ ਸੜਕਾਂ ਜਿਹੜੀਆਂ ਉਹ ਜਾਮ ਕੀਤੀਆਂ ਜਾਣਗੀਆਂ। ਚੜੂਨੀ ਜਥੇਬੰਦੀ ਦੇ ਵੱਲੋਂ ਇਹ ਐਲਾਨ ਜਿਹੜਾ ਕੀਤਾ ਗਿਆ ਹੈ ਕੱਲ, ਜਿਹੜਾ ਕਿ ਦੱਸਦੇ ਕਿ ਕੱਲ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਜਿਹੜਾ ਨੌਜਵਾਨ ਸੀਗਾ, 21 ਸਾਲ ਜਿਸ ਦੀ ਉਮਰ ਸੀ, ਉਸ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਕਿ ਕਿਸਾਨਾਂ ਦੇ ਵਿੱਚ ਰੋਸ ਅਤੇ ਅੱਜ ਜਿਹੜੇ ਕਿਸਾਨ ਉਹ ਸੜਕਾਂ ਜਿਹੜੀਆਂ ਜਾਮ ਜਿਹੜੀਆਂ ਉਹਨਾਂ ਦੇ ਵੱਲੋਂ ਕੀਤੀਆਂ ਜਾਣਗੀਆਂ।